ਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਾਂਜੀ।
ਪਿਆਰੀ ਆ ਸੰਗਤ ਜੀ, ਦੱਸਣਾ ਕੀ ਆ, ਦਸਾਂ ਤੋਂ ਤੋਂ ਵੱਡੀ ਖੇਲ ਹੋਈ ਆ। ਕੱਲ ਦਰਸ਼ਨ ਤੁਹਾਨੂੰ ਪਤਾ ਮੋਦੀ ਮਿਆਰੇ ਦਾ ਉਹ ਜਿਹਨ ਦੁੱਧ ਪਿਆ ਲਿਆ ਸੀ ਸਾਹਿਬਜ਼ਾਦਿਆਂ ਨੂੰ, ਉਹਨਾਂ ਦਿਨ ਮਨਾਉਣ ਡਏ ਸਨ। ਗੱਲ ਉਹ ਆ, ਜਦੋਂ ਕੋਈ ਵਿਹਾਰ ਸਾਹਮਣੇ ਹੋਇਆ ਹੋਏ ਤੇ ਬਾਪ ਦੀ ਯਾਦ ਆਉਂਦੀ ਆ। ਅਸੀਂ ਟੂਰ ਤੋਂ ਗਏ, ਮੈਂ ਕਿਹਾ ਚਲੋ ਜਿੰਨਾ ਉੱਥੇ ਦੀਵਾਨ ਲੱਗਾ ਨਾ, ਉਹਨਾਂ ਨਾਲ ਚੱਲ ਕੇ ਗੱਲ ਕਰਨੀ ਹੈ। ਗਏ ਅਸੀਂ, ਦਰਸ਼ਨ ਸਿੰਘ ਵੀ ਉੱਥੇ ਆ ਗਿਆ, ਜਿਹੜਾ ਉਹਨਾਂ ਦਾ ਜਥੇਦਾਰ ਸੀ ਉਹਨੂੰ ਹਾਂ ਸੱਦ ਲਿਆ ਕਿ ਜਿਹੜਾ ਇਹ ਦਿਨ ਮਨਾਉਣ ਡਿਆ, ਅਸੀਂ ਤੈਨੂੰ ਦੱਸਦੇ ਆ ਬਈ ਦਿਨ ਮਨਾਇਆ ਕਿੱਦਾਂ ਵਾ ਤੇ ਕਿੰਨਾ ਸਾਹਿਬਜ਼ਾਦਿਆਂ ਨੂੰ ਕਿੰਨ ਦੁੱਧ ਪਿਆ ਲਿਆ ਸੀ। ਇਹ ਆ ਗਿਆ, ਫਿਰ ਲਿਖਤ ਪੜ੍ਹਨ ਲੱਗ ਪਿਆ, ਪੜ੍ਹ ਕੇ ਅੱਜ ਵੀ ਸੁਣਾ ਦੇ, ਸੰਸਾਰ ਨੂੰ ਪਤਾ ਹੀ ਨਹੀਂ ਕੀ ਖੇਲ ਹੋਈ ਆ। ਸੱਜੇ ਪਿਤਾ ਜੀ ਟੂਰ ਤੇ ਗਏ ਗੁਰਦਾਸਪੁਰ, ਆਪ ਹੀ ਪਿਤਾ ਜੀ ਸੋਹਲ ਪਿੰਡ ਆ ਧਾਰੀਵਾਲ ਲਾਗੇ, ਜਗੀਰ ਸਿੰਘ ਉਹ ਭਗਤ ਦਾ ਨਾਂ ਸੀ। ਸੱਜੇ ਪਿਤਾ ਜੀ ਕਹਿੰਦੇ ਨੇ ਚਲੋ, ਟੂਰ ਹੀ ਉਹਦੇ ਘਰ ਰੱਖ ਦਿੱਤਾ। ਜਦੋਂ ਵਿਹਾਰ ਹੋਣ ਲੱਗਾ, ਸੱਚੇ ਪਿਤਾ ਜੀ ਕਿਹਾ ਚਾਰ ਗਲਾਸ ਦੁੱਧ ਦੇ ਭਰ ਕੇ ਸਿੰਘਾਸਨ ਤੇ ਲੈ ਆ। ਵਿਹਾਰ ਹੋਇਆ, ਸੱਚੇ ਪਿਤਾ ਜੀ ਕਿਹਾ ਇਹ ਛੋਟੀ ਜਾਤ ਦਾ ਸੀ ਤੇ ਗੁਰੂ ਗੋਬਿੰਦ ਸਿੰਘ ਨੂੰ ਬਾਪ ਕਰਕੇ ਬੁਲਾਉਂਦਾ ਰਿਹਾ। ਹੁਣ ਗੱਲ ਸਮਝਣੀ ਆ, ਸਾਨੂੰ ਸਾਡੇ ਬਾਪ ਨੇ ਕਿਹਾ ਅਮਰਜੀਤ ਸਰਜੀਤ ਜਿਹੜਾ ਤੁਹਾਡਾ ਪਿਤਾ ਉਹ ਸਾਡਾ ਪਿਤਾ ਕਿਉਂ ਕਿਹਾ ਸੀ? ਇਹ ਕੋਈ ਇਹਦਾ ਵੀ ਭਾਵ ਵੱਡਾ ਪਿਤਾ ਜੀ ਉਹ ਆਖ ਸਕਦਾ ਉਹ ਜਿਹਦੇ ਅੰਦਰੋਂ ਗੱਲ ਉੱਠੇ, ਉਹਨੂੰ ਕਹੇ ਤਾਂ ਮੇਰਾ ਪਿਤਾ। ਦਰਸ਼ਨ ਸਿੰਘ ਕਹਿੰਦਾ ਮੈਨੂੰ ਦਿੱਲੀ ਵਾਲੇ ਨਾਲ ਗੱਲ ਹੋਈ, ਮੈਂ ਕਿਹਾ ਉਹ ਕਿਹੜਾ ਪਿਤਾ ਸੀ? ਉਹ ਮੈਨੂੰ ਆਂਦਾ ਵੀ ਅੰਦਰ ਜਿਹੜਾ ਅੰਦਰ ਸੀ। ਤੇ ਮੈਂ ਕਿਹਾ ਉਹਨਾਂ ਦਾ ਬਾਹਰ ਕਿਉਂ ਨਾਂ ਲੈ ਲੈ ਪੈ ਗਿਆ?
ਜੇ ਅੰਦਰ ਸੀ ਗੱਲ ਦੇ, ਉਹਨਾਂ ਦੋਵਾਂ ਭਰਾਵਾਂ ਦਾ ਕਿਉਂ ਬਾਹਰ ਨਾਲ ਲੈਲਾ ਪੈ ਗਿਆ? ਚੁੱਪ। ਮੈਂ ਆਖਿਆ ਮਹਾਰਾਜ ਨੇ ਕਿਹਾ ਸੀ ਛੱਬੀ ਪੋਹ ਨੂੰ, ਪੰਜਾਂ ਲਿਖਾਰੀਆਂ ਮਗਰ ਰੱਖੇ ਲੰਪ, ਓਏ ਭਗਤ ਦੁਆਰਾ ਕਹਿੰਦਿਆਂ ਦਾ ਕੰਪ। ਗੱਲ ਇਹ ਵੀ ਸਮਝਣੀ ਆ, ਇਹ ਕੋਈ ਚੰਦੂ ਆਈ ਨਹੀਂ ਭੱਠੀ, ਭਗਤ ਦੁਆਰਾ ਨਹੀਂ ਦੀ ਆਈ ਆ। ਇਹ ਇੱਥੇ ਆ ਕੇ ਵੀ ਨਾ ਆਤਮਾ ਹੋਈ ਠੰਡੀ ਤੇ ਕਿੱਥੇ ਹੋਣੀ ਆ?
ਸਤਿਗੁਰੂ ਦੇ ਸਾਹਮਣੇ।
ਆ ਕਿਉਂ ਤ- ਹੋਏ ਤੱਤੀ? ਗੱਲ ਗੱਲਾਂ ਤੇ ਕਰਨ ਤੋਂ ਬਾਹਰੀਆਂ ਨੇ। ਹੁਣ ਮੈਂ ਬੜੀਆਂ ਥੋੜ੍ਹੇ ਜਿਹੇ ਕਰਕੇ ਨਾ, ਤੇ ਇਹ ਤੇ ਰੰਗ ਹੀ ਮਾਰੇ ਨੇ ਬੜੇ ਵਿਖਾਲੇ, ਯਾਦਾਂ ਆ ਗਈਆਂ ਜਿੱਥੇ ਅੱਜ ਆਏ ਆ। ਪਰਮੇਸ਼ਰ ਨੇ ਲਿਆਂਦਾ ਜੋ ਗੁਰਮੇਲ ਸਿੰਘ ਕਾ ਲੇਖ ਸੀ। ਲక్ష్ਮਣ ਸਿੰਘ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਬੋਲਦ ਖੂਲ ਜੋਣੇ ਨੇ ਤੇ ਮੈਂ ਸੰਗਤ ਨੂੰ ਵਿਖਾਲੇ ਦੜਾ ਕੇ। ਸੰਗਤ ਚਲੇ ਗਈ, ਬੋਲਦ ਹੁਣ ਜੁੱਤੇ ਵੇਖ ਕੇ ਤੇ ਜਦੋਂ ਮੁੜੇ, ਪਿਤਾ ਜੀ ਵੀ ਨਾਲ ਸਨ, ਉਹ ਮਹਿੰਗਾ ਸਿੰਘ ਹਰੀਪੁਰ ਆ ਵੀ ਨਾਲ ਸੀ, ਜਰਨੈਲ ਸਿੰਘ ਸਰਦਾਰ ਜੀ ਨੱਚਦੇ ਤੇ ਟੱਪਦੇ ਹੋਣ। ਜਦੋਂ ਰੁੜਕੇ ਦੇ ਵਿੱਚੋਂ ਦੀ ਆਏ ਤੇ ਅੱਗੇ ਰੁੜਕੇ ਵੇ ਜਿਹੜੇ ਪਿੰਡ ਦੇ ਹਨ ਉਹ ਬੈਂਚਾਂ ਤੇ ਬੈਠੇ। ਉਹਨਾਂ ਵੇਖਿਆ ਕਿ ਇਹ ਸੰਗਦੇ ਹੀ ਨਹੀਂ, ਪਿੰਡ ਦੇ ਵਿੱਚ ਲਲਕਾਰੇ ਮਾਰਨ ਡਏ ਨੇ। ਉਹ ਸਾਰਾ ਪਿੰਡ ਜੀ ਆ ਗਿਆ ਇਹਨਾਂ ਦੇ ਘਰ ਦੇ ਦਰਵਾਜ਼ੇ ਅੱਗੇ, ਪੂਰੀਆਂ ਚਾਂਗਰਾਂ ਮਾਰਨ ਜੀ। ਸੱਜੇ ਪਿਤਾ ਜੀ ਕਿਹਾ ਕਿ ਉਹਨਾਂ ਨੂੰ ਆਖਣਾ ਕੋਈ ਨਹੀਂ, ਦਰਵਾਜ਼ੇ ਅੱਗੇ ਦੋ ਜਣੇ ਖਲੋ ਜਾਓ, ਗੁਰਨਾਮ ਸਿੰਘ ਕੰਗਾ ਵਾ, ਇੱਕ ਜਣਾ ਹੋਰ। ਸਰਦਾਰ ਜੀ ਲੇਖ ਨਿਕਲਿਆ ਭਈ ਗੁਰਮੇਲ ਸਿੰਘ ਦੀ ਦੇਹ ਛੁੱਟ ਜਾਣੀ ਸੀ, ਇਹ ਪਿੰਡ ਨੇ ਆਣ ਕੇ ਇਸੇ ਤਰ੍ਹਾਂ ਕਰਨਾ ਸੀ। ਉਹ ਪਹਿਲਾਂ ਭੁਗਤਾ ਦਿੱਤਾ ਜਿਹੜਾ ਸੀਨ ਇਹ ਹੋਏ। ਫਿਰ ਉਹਨਾਂ ਦਾ ਇੱਕ ਵਾਰੀ ਤੁਹਾਡਾ ਬਾਪ ਵਿਆਹ ਕਰੇ ਦਾ ਸੰਦਾਰੀ, ਜਦੋਂ ਅਕਾਲ ਪੁਰਖ ਆਇਆ ਤੇ ਆਪਣੀ ਹੱਥੀਂ ਫਿਰ ਉਹ ਵੀ ਵਿਆਹ ਕਰੇ ਦਾ। ਸੱਚੇ ਪਿਤਾ ਜੀ ਨੇ ਫਰਾਲੇ ਜਾ ਕੇ ਭੈਣ ਭਰਾਵਾਂ ਦਾ ਲੇਖ ਦੱਸਿਆ ਤੇ ਜਦੋਂ ਲੰਘਣ ਲੱਗੇ ਨਾ ਦਰਵਾਜ਼ਾ, ਤੇ ਜਿਹੜੇ ਲਾਂਗਰੀ ਹਨ ਉਹਨਾਂ ਉਹ ਕੀ ਪਾਣੀ ਲੈ ਕੇ ਤੇ ਅੱਗੇ ਖਲੋ ਗਏ ਵੀ ਜਿੰਨਾ ਚਿਰ ਸਾਨੂੰ ਲਾਗ ਨਾ ਪਰਮੇਸ਼ਰਾ ਦੇਣ ਦਾ, ਓਨਾ ਚਿਰ ਅਸੀਂ ਲੰਘਣ ਨਹੀਂ ਦੇਣਾ। ਪਰਮੇਸ਼ਰ ਨੇ ਫਿਰ ਲਾਗ ਦੀ ਗੱਲ ਵੀ ਕੀਤੀ। ਮਾਸਟਰ ਤਾਰਾ ਨੂੰ ਕਿਹਾ ਵੀ ਤੁਸੀਂ ਵਿਆਹ ਕਿੱਦਾਂ ਕਰਦੇ ਹੁੰਦੇ ਹੋ?
ਉਹ ਜਿਹੜਾ ਵਿਆਹ ਹੋਇਆ, ਜੋ ਲਿਖਤ ਕਿਸੇ ਨੂੰ ਯਾਦ ਹੈ ਤੇ ਉਹ ਸੁਣਾ ਦਿਓ। ਹੁਣ ਮੈਂ ਥੋੜ੍ਹੇ ਜਿਹੇ ਬਚਨ ਕਰਨੇ ਛੱਬੀ ਪੋਹ ਦੇ।
ਠੀਕ।
ਸੱਚੇ ਪਿਤਾ ਜੀ ਕਿਹਾ, ਐਟਮਾਂ ਬਣਦੀਆਂ ਹੁੰਦੀਆਂ ਹਨ। ਸੱਚੇ ਪਿਤਾ ਜੀ ਕਿਹਾ, ਪੰਜਾਂ ਗੁਰਮੁਖਾਂ ਦੇ ਗਲ ਵਿੱਚ ਹੋਣ ਮਹੇਲਾ, ਜ਼ੋਰ ਨਾਲ ਖੜਕਾਈ ਆ, ਨਾਲੇ ਮੁਖੋਂ ਕਹਿਣਾ ਉਹ ਸਭ ਨੇ ਜਾਣਾ ਧਰਮਰਾਜ ਦੀ ਜੇਲਾ, ਬਿਨਾਂ ਸਤਿਗੁਰ ਸ਼ਬਦ ਤੋਂ ਹੋਏ ਨਾ ਕੋਈ ਸਹਾਈਆ। ਉਹ ਗੁਰਮੁਖੋ ਤੁਸੀਂ ਬਾਂਹ ਕੱਢ ਕੇ ਬੁੱਕੋ, ਉਹ ਪ੍ਰਭ ਮਿਲਿਆ ਬੇ ਪਰਵਾਹੀਆ, ਆਪਣੇ ਨਿਸ਼ਾਨਿਓ ਉਹ ਦਰਸ਼ਨ ਦਿਆ ਆ ਕਦੀ ਨਾ ਉੱਕੋ।
ਕਦੀ ਨਾ ਉੱਕੋ।
ਗੁਰੂ ਗੋਬਿੰਦ ਸਿੰਘ ਗਿਆ ਸਮਝਾਈਆ। ਵਾਹ ਵਾਹ, ਗੁਰੂ ਗੋਬਿੰਦ ਸਿੰਘ ਸ- ਗਿਆ ਸਮਝਾਈਆ, ਜੇ ਹੱਥ ਨਾਲ ਫੜੀ ਤਲਵਾਰ ਉਸ ਹੱਥ ਨਾਲ ਫੜ ਲਓ ਗੁੱਟੋਂ, ਪੁਰਖ ਕਾਲ ਲਓ ਮਨਾਈਆ, ਉਹਦੀ ਚਰਨੀ ਸਾਰੇ ਝੁਕੋ, ਉਹ ਘਰ ਆਇਆ ਸ਼ਹਿਨ ਸ਼ਾਹੀਆ। ਉਹਦੀ ਚਰਨੀ ਸਾਰੇ ਝੁਕੋ, ਉਹ ਘਰ ਆਇਆ ਸ਼ਹਿਨ ਸ਼ਾਹੀਆ। ਵਾਹ ਜੀ। ਸੋ ਹੰਗ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ
ਜੈ।